ਰਾਂਝੇ ਦੀ ਹਾਲਤ। ਬੇਲੇ ਵਿੱਚ ਨਵੇਕਲਾ ਬੈਠ ਰੋਏ, ਰਾਂਝਾ ਦੁੱਖ ਨਾ ਦੱਸਦਾ ਹਾਣੀਆਂ ਨੂੰ। ਚੁੱਕੇ ਕਦੇ ਵੈਰਾਗ ਵਿੱਚ ਵੰਝਲੀ ਨੂੰ, ਝੂਮ ਗਾਉਂਦਾ ਦਰਦ ਕਹਾਣੀਆਂ ਨੂੰ। ਕਦੇ ਬੈਠ ਕੇ ਸੁੰਨਿਆਂ ਪੱਤਣਾਂ ਤੇ, ਰੋਂਦਾ ਵੇਖ ਚਨਾਹ ਦੇ ਪਾਣੀਆਂ ਨੂੰ। ਢੇਰੀ ਢਾਹ ਕੇ ਕਦੇ ਹੈਰਾਨ ਫਿਰਦਾ, ਘਾਟਾ ਪੈ ਗਿਆ ਜਿਸ ਤਰ੍ਹਾਂ ਬਾਣੀਆਂ ਨੂੰ। ਗਲ ਲੱਗ ਕੇ ਮੱਝੀਆਂ ਬੂਰੀਆਂ ਦੇ, ਗੱਲਾਂ ਪਾਗਲਾਂ ਵਾਂਗਰਾਂ ਕਰੀ ਜਾਏ। ਮੇਰੀ ਹੀਰ ਦੀ ਪੰਜ ਕਲਿਆਣੀਏ ਨੀ, ਹੌਂਕੇ ਡੂੰਘੜੇ ਆਖ ਕੇ ਭਰੀ ਜਾਏ। ਫਸਿਆ ਆਸ ਨਿਰਾਸ਼ ਦੇ ਗੇੜ ਅੰਦਰ, ਕਦੇ ਜੀ ਪੈਂਦਾ ਕਦੇ ਮਰੀ ਜਾਏ। ਡੂੰਘੇ ਹੀਰ ਦੇ ਨੈਣ ਸ਼ਰਾਬੀਆਂ 'ਚ, ਕਦੇ ਡੁੱਬ ਜਾਏ ਕਦੇ ਤਰੀ ਜਾਏ, ਕਦੇ ਡੁੱਬ ਜਾਏ ਕਦੇ ਤਰੀ ਜਾਏ।